ਟਮਾਟਰ ਦੀ ਫਸਲ ਬਾਰੇ ਗੱਲਬਾਤ ਕਰਦੇ ਹਾਂ ਜੀ। ਹੁਣ ਟਮਾਟਰ ਦੇ ਵਿੱਚ ਚੈਲੰਜ ਆਉਣੇ ਸ਼ੁਰੂ ਹੋ ਜਾਣੇ, ਸਮੱਸਿਆ ਆਉਣੀਆਂ ਸ਼ੁਰੂ ਹੋ ਜਾਣਗੀਆਂ। ਕਿਹੜੀ ਕਿਹੜੀ ਸਮੱਸਿਆ ਇਹਦੇ 'ਚ ਆਉਂਦੀ ਹੈ ਤਾਂ ਉਹਦਾ ਕਿਹੜੇ ਤਰੀਕੇ ਨਾਲ ਆਪਾਂ ਹੱਲ ਕਰਨਾ ਜੀ, ਉਹ ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਵਿੱਚ ਆਉਣ ਵਾਲੀਆਂ ਪ੍ਰੋਬਲਮਸ ਦੀ, ਬਿਮਾਰੀਆਂ ਦੀ ਗੱਲ ਕਰਾਂਗੇ ਵੀ ਕਿਹੜੀ ਕਿਹੜੀ ਬਿਮਾਰੀ ਟਮਾਟਰਾਂ ਦੇ ਵਿੱਚ ਆਉਂਦੀ ਹੈ, ਕੱਲੀ ਕੱਲੀ ਨੂੰ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਟਮਾਟਰ ਦੇ ਵਿੱਚ ਸਭ ਤੋਂ ਜ਼ਿਆਦਾ ਤੰਗ ਕਰਨ ਵਾਲੀ ਸਮੱਸਿਆ ਹੈ ਜੀ ਵਾਇਰਸ, ਜਿਹਦੇ ਨਾਲ ਪੱਤੇ ਇਕੱਠੇ ਹੋ ਜਾਂਦੇ ਆ। ਨੰਬਰ ਦੋ ਤੇ ਆਉਂਦਾ ਹੈ ਜੀ ਇਹਦਾ ਫਰੂਟ ਹੈ ਜਿਹੜਾ ਉਹ ਗਲਣਾ ਸ਼ੁਰੂ ਹੋ ਜਾਂਦਾ, ਮਤਲਬ ਜਿਹੜਾ ਟਮਾਟਰ ਹੁੰਦਾ ਉਹ 'ਚ ਐਂ ਲੱਗਦਾ ਜਿੱਦਾਂ ਉਹ ਸੜਿਆ ਹੁੰਦਾ। ਨੰਬਰ ਤਿੰਨ ਤੇ ਆਉਂਦੀ ਹੈ ਜੀ ਬਲਾਈਟ ਤੇ ਨੰਬਰ ਚਾਰ ਤੇ ਆਉਂਦੀ ਹੈ ਜੀ ਸੁੰਡੀ। ਇਹ ਚਾਰ ਇੱਕ ਬਿਮਾਰੀਆਂ ਮੁੱਖ ਤੌਰ ਤੇ ਇਹਦੇ ਵਿੱਚ ਆਉਂਦੀਆਂ ਨੇ। ਤੇ ਹੁਣ ਸਭ ਤੋਂ ਪਹਿਲਾਂ ਜੇ ਆਪਾਂ ਵਾਇਰਸ ਦੀ ਗੱਲ ਕਰੀਏ, ਵਾਇਰਸ ਜੇ ਤਾਂ ਇੱਕ ਜਾਂ ਦੋ ਜਾਂ ਤਿੰਨ ਬੂਟਿਆਂ ਨੂੰ ਆਇਆ ਤਾਂ ਉਹਨੂੰ ਵਾਇਰਸ ਕਹਿ ਦਿੰਦੇ ਆ। ਜੇ ਤੁਹਾਡੇ ਪੂਰੇ ਦੇ ਪੂਰੇ ਖੇਤ ਦੇ ਵਿੱਚ ਇੱਕੋ ਦਮ ਹੀ ਸਾਰੇ ਦੇ ਸਾਰੇ ਬੂਟੇ ਇਸੇ ਤਰੀਕੇ ਨਾਲ ਹੋ ਗਏ, ਫਿਰ ਉਹ ਵਾਇਰਸ ਨਹੀਂ ਹੁੰਦਾ ਜੀ, ਉਹ ਕਿਸੇ ਚੀਜ਼ ਦੀ ਟੌਕਸਿਸਿਟੀ ਆ, ਮਤਲਬ ਕੋਈ ਸਪਰੇਅ ਆਪਣੇ ਕੋਲ ਗਲਤ ਹੋ ਗਈ ਜਾਂ ਓਵਰਡੋਜ਼ ਪੈ ਗਈ ਜਾਂ ਹੋਰ, ਉਹਦੇ ਨਾਲ ਸਾਰੇ ਬੂਟੇ ਜਿਹੜੇ ਆ ਇੱਕੋ ਦਮ ਤੁਹਾਡੇ ਜਿਹੜੇ ਸ਼ਰਿੰਕ ਹੋ ਜਾਣਗੇ। ਤੇ ਜੇ ਵਾਇਰਸ ਆਉਣਾ ਸ਼ੁਰੂ ਹੋਇਆ ਤਾਂ ਉਹ ਹੌਲੀ ਹੌਲੀ ਆਊਗਾ, ਅੱਜ ਇੱਕ ਨੂੰ ਆਇਆ, ਕੱਲ੍ਹ ਦੋ ਨੂੰ, ਪਰਸੋਂ ਤੋਂ, ਮਤਲਬ ਦੋ ਚਾਰ ਪੰਜ ਦਿਨਾਂ 'ਚ ਆਪਣੀ ਪੂਰੀ ਸਪੀਡ ਫੜਦਾ। ਤਾਂ ਉਹਦੇ ਕੰਟਰੋਲ ਲਈ ਆਪਾਂ ਕੀ ਕਰ ਸਕਦੇ ਹਾਂ? ਜੇ ਸਾਨੂੰ ਲੱਗਦਾ ਹੈ ਕਿ ਸਾਡੇ ਪੱਤੇ ਜਿਹੜੇ ਇਕੱਠੇ ਹੋ ਗਏ ਤੇ ਸਮੱਸਿਆ ਜਿਹੜੀ ਜ਼ਿਆਦਾ ਆਉਣੀ ਸ਼ੁਰੂ ਹੋ ਗਈ, ਤਾਂ ਇਹ ਮੇਰਾ ਨਿੱਜੀ ਫਾਰਮੂਲਾ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ। ਜੇ ਤੁਸੀਂ ਕੋਈ ਵਰਤਣਾ ਚਾਹੋ, ਇਹਨਾਂ ਸਾਰੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਫਾਰਮੂਲਾ ਤੁਸੀਂ ਵਰਤਣਾ ਚਾਹੋ ਤਾਂ ਵਰਤ ਸਕਦੇ ਹੋ, ਨਹੀਂ ਵਰਤਣਾ ਤੁਹਾਡੀ ਆਪਣੀ ਇੱਛਾ, ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਹੀ ਨਹੀਂ ਹੈ। ਤੇ ਉਹਦੇ ਲਈ ਤੁਸੀਂ ਉੱਨੀ ਉੱਨੀ ਜਿਹੜਾ ਆਪਣਾ ਐਨ ਪੀ ਕੇ ਆਉਂਦਾ ਉਹ ਲੈਣਾ ਜੀ, ਉਹਦੇ ਨਾਲ ਜਿਬਰੈਲਿਕ ਐਸਿਡ ਲੈਣਾ ਤੇ ਤੁਸੀਂ ਨਾਲ ਲੈਣਾ ਜੀ ਡਾਈਫੈਂਥਰਿਨ। ਡਾਈਫੈਂਥਰਿਨ ਜਿਹੜੀ ਆਪਣੀ ਸਿੰਜੈਂਟਾ ਦੀ ਪੈਗਾਸਸ ਵਗੈਰਾ ਦਵਾਈ ਆਉਂਦੀ ਆ, ਉਹ 'ਚ ਉਹ ਟੈਕਨੀਕਲ ਤੁਹਾਨੂੰ ਮਿਲ ਜੂਗਾ। ਤੇ ਪੱਚੀ ਲੀਟਰ ਦੇ ਵਿੱਚ ਇੱਕ ਪੁੜੀ ਪਾਉਣੀ ਹੈ ਜੀ ਡਾਈਫੈਂਥਰਿਨ ਦੀ, ਪੰਜਾਹ ਐਮ ਐਲ ਤੁਸੀਂ ਪੱਚੀ ਲੀਟਰ ਪਾਣੀ 'ਚ ਵਿੱਚ ਪਾਉਣਾ ਹੈ ਜੀ ਜਿਬਰੈਲਿਕ ਐਸਿਡ, ਤੇ ਲਗਭਗ ਦੋ ਸੌ ਗ੍ਰਾਮ ਤੁਸੀਂ, ਮਤਲਬ ਡੇਢ ਸੌ ਤੋਂ ਦੋ ਸੌ ਗ੍ਰਾਮ ਉੱਨੀ ਉੱਨੀ ਪਾਉਣੀ ਹੈ ਜੀ। ਇਹਨਾਂ ਸਾਰੀਆਂ ਦੇ ਘੋਲ ਅਲੱਗ-ਅਲੱਗ ਕਰਨੇ ਆ, ਟੈਂਕੀ 'ਚ ਇਕੱਠਾ ਪਾ ਕੇ ਤੁਸੀਂ ਸਪਰੇਅ ਕਰ ਦਿਓ। ਹਫ਼ਤੇ ਹਫ਼ਤੇ ਬਾਅਦ ਦੋ ਸਪਰੇਅ ਕਰੋ, ਕਿਸੇ ਵੀ ਫਸਲ ਤੇ ਤੁਸੀਂ ਕਰ ਸਕਦੇ ਹੋ। ਜੇ ਤੁਹਾਨੂੰ ਵਾਇਰਸ ਦੀ ਸਮੱਸਿਆ ਆ ਰਹੀ ਹੈ, ਕਾਫੀ ਹੱਦ ਤੱਕ ਉਹ ਤੋਂ ਤੁਹਾਨੂੰ ਜਿਹੜਾ ਬਚਾਅ ਮਿਲੂਗਾ। ਹੁਣ ਨੰਬਰ ਦੋ ਦੀ ਗੱਲ ਕਰੀਏ ਵੀ ਟਮਾਟਰ ਦੇ ਉੱਤੇ ਜਿਹੜੇ ਦਾਗ ਪੈਂਦੇ ਨੇ, ਟਮਾਟਰ ਦੇ ਉੱਤੇ ਜਿਹੜੇ ਮੋਸਟਲੀ ਦਾਗ ਪੈਂਦੇ ਨੇ ਉਹ ਕੈਲਸ਼ੀਅਮ ਦੀ ਘਾਟ ਦੇ ਕਾਰਨ ਪੈਂਦੇ ਨੇ। ਇਹ ਜਦੋਂ ਤੁਹਾਡੇ ਖੇਤਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਆ, ਤੇ ਖੇਤਾਂ 'ਚ ਕੈਲਸ਼ੀਅਮ ਦੀ ਕਮੀ ਉਹ ਹੋਊਗੀ ਤਾਂ ਤੁਹਾਡੇ ਖੇਤਾਂ ਦੇ ਵਿੱਚ ਬਿਮਾਰੀਆਂ ਵੀ ਜ਼ਿਆਦੀਆਂ ਆਉਣਗੀਆਂ, ਇਹ ਵੀ ਤੁਸੀਂ ਨਾਲ ਅੰਦਾਜ਼ਾ ਲਾ ਸਕਦੇ ਹੋ। ਜਦੋਂ ਕੈਲਸ਼ੀਅਮ ਦੀ ਘਾਟ ਤੁਹਾਡੇ ਖੇਤਾਂ ਦੇ ਵਿੱਚ ਹੋ ਗਈ ਤਾਂ ਫਲ ਜਿਹੜਾ ਉਹ ਖਰਾਬ ਹੋਣਾ ਸ਼ੁਰੂ ਹੋ ਜਾਊਗਾ, ਤਾਂ ਐਂ ਲੱਗੂ ਜਿਵੇਂ ਸੜਿਆ ਹੁੰਦਾ। ਤੁਸੀਂ ਕੋਸ਼ਿਸ਼ ਇਹ ਕਰੋ ਕਿ ਕੈਲਸ਼ੀਅਮ ਨਾਈਟ੍ਰੇਟ ਜਾਂ ਬੋਰੋਨ ਵਗੈਰਾ ਦੀਆਂ ਇੱਕ ਦੋ ਸਪਰੇਆਂ ਆ ਤੁਸੀਂ ਉੱਤੇ ਕਰਦੇ ਰਹੋ। ਜਦੋਂ ਤੁਹਾਡੇ ਫਲਾਵਰਿੰਗ ਸਟੇਜ ਸ਼ੁਰੂ ਹੋ ਗਈ, ਉਸ ਟਾਈਮ ਤੇ ਤੁਸੀਂ ਕੋਸ਼ਿਸ਼ ਇਹ ਕਰੋ ਕਿ ਕੈਲਸ਼ੀਅਮ ਦੀ ਇੱਕ ਦੋ ਸਪਰੇਆਂ ਦੇ ਦਿਓ, ਤੇ ਜਾਂ ਤੁਸੀਂ ਹੇਠਾਂ ਕੈਲਸ਼ੀਅਮ ਨਾਈਟ੍ਰੇਟ ਪਾ ਦਿਓ ਜਾਂ ਪੋਲੀਸਲਫੇਟ ਪਾ ਦਿਓ, ਉਹ 'ਚ ਯਾਰਾ ਲੇਵਾ ਆਉਂਦਾ ਉਹ ਪਾ ਸਕਦੇ ਹੋ, ਉਹਦੇ ਨਾਲ ਤੁਹਾਡੀ ਕੈਲਸ਼ੀਅਮ ਦੀ ਮਾਤਰਾ ਜਿਹੜੀ ਪੂਰੀ ਹੋ ਜਾਂਦੀ ਹੈ ਤੇ ਫਿਰ ਇਹ ਸਮੱਸਿਆ ਜਿਹੜੀ ਘੱਟ ਆਉਂਦੀ ਹੈ। ਜੇ ਸਮੱਸਿਆ ਆ ਗਈ ਹੈ ਤਾਂ ਕੋਸ਼ਿਸ਼ ਇਹ ਕਰੋ ਕਿ ਲਿਕੁਇਡ ਕੈਲਸ਼ੀਅਮ ਜਿਹੜੀ ਆਪਣੀ ਕਿਸੇ ਚੰਗੀ ਕੰਪਨੀ ਦੀ ਤੁਹਾਨੂੰ ਮਿਲ ਜੇ, ਲਿਕੁਇਡ ਕੈਲਸ਼ੀਅਮ ਦੀ ਇੱਕ ਜਾਂ ਦੋ ਸਪਰੇਆਂ ਕਰ ਦਿਓ, ਉਹਦੇ ਨਾਲ ਕੰਟਰੋਲ ਬਹੁਤ ਵਧੀਆ ਤੁਹਾਨੂੰ ਮਿਲਦਾ ਹੈ।
ਨੰਬਰ ਤਿੰਨ ਤੇ ਆ ਗਈ ਜੀ ਬਲਾਈਟ। ਹੁਣ ਬਲਾਈਟ ਦੇ ਵਿੱਚ ਇਹਦੇ ਸ਼ੁਰੂਆਤੀ ਸਟੇਜ ਤੇ ਇਹਨੂੰ ਸਮਝਣਾ ਜ਼ਰੂਰੀ ਹੁੰਦਾ ਜੀ। ਮੈਂ ਸ਼ੁਰੂਆਤੀ ਸਟੇਜ ਤੁਹਾਨੂੰ ਵਿਖਾਉਣਾ। ਇਹ ਜੀ ਸ਼ੁਰੂਆਤੀ ਸਟੇਜ ਹੁੰਦੀ ਹੈ ਜੀ ਬਲਾਈਟ ਦੀ। ਦੇਖੋ, ਇਹ ਇੱਕ ਦੋ ਪੱਤਿਆਂ ਤੋਂ ਇਸ ਤਰੀਕੇ ਨਾਲ ਸ਼ੁਰੂ ਹੁੰਦੀ ਆ। ਆ ਦੇਖੋ, ਦੋ ਪੱਤਿਆਂ ਤੋਂ ਜਿਹੜੇ ਇਹ ਸ਼ੁਰੂ ਹੋਈ ਹੈ। ਆ ਵੇਖੋ, ਜੇ ਇਸ ਸਟੇਜ ਤੇ ਤੁਸੀਂ ਇਸ ਨੂੰ ਕਾਬੂ ਕਰ ਲਓਗੇ ਤਾਂ ਇਹਦੇ ਰਿਜ਼ਲਟ ਤੁਹਾਨੂੰ ਜ਼ਿਆਦਾ ਵਧੀਆ ਮਿਲਦੇ ਨੇ। ਜਦੋਂ ਸਾਡਾ ਪੂਰਾ ਬੂਟਾ ਹੀ ਖਰਾਬ ਹੋ ਜਾਂਦਾ, ਲੇਟ ਬਲਾਈਟ ਵਿੱਚ ਆਉਂਦੀ ਆ, ਅਰਲੀ ਬਲਾਈਟ ਵੀ ਆਉਂਦੀ ਆ, ਕਾਫੀ ਤਰ੍ਹਾਂ ਦੀਆਂ ਸਾਨੂੰ ਸਮੱਸਿਆ ਇਹਦੇ ਵਿੱਚ ਆਉਂਦੀਆਂ। ਤਾਂ ਇਹਦੇ ਤੋਂ ਬਚਾਅ ਲਈ ਮੈਂ ਕੁਝ ਕੁ ਫੰਗੀਸਾਈਡਾਂ ਦੀ ਲਿਸਟ ਆ ਜਿਹੜੀ ਸਕਰੀਨ ਦੇ ਉੱਤੇ ਪਾ ਦੂੰਗਾ। ਉਹ ਲਿਸਟ ਤੁਸੀਂ ਜਦੋਂ ਫੰਗੀਸਾਈਡ ਉਹਨਾਂ ਲਿਸਟ ਦੇ ਵਿੱਚੋਂ ਚੂਜ਼ ਕਰ ਲਓ, ਕੋਈ ਵੀ ਇੱਕ ਫੰਗੀਸਾਈਡ ਲੈ ਲਓ, ਤਾਂ ਉਹਦੇ ਨਾਲ ਤੁਹਾਡੇ ਜਿਹੜੇ ਰਿਜ਼ਲਟ ਤੁਹਾਨੂੰ ਚੰਗੇ ਮਿਲਣਗੇ। ਤੇ ਬਦਲ ਬਦਲ ਕੇ ਕਰਨਾ। ਕੁਝ ਕੁ ਫੰਗੀਸਾਈਡ ਆ ਜਿਹੜੇ ਮੈਂ ਬਾਈ ਨੇਮ ਵੀ ਤੁਹਾਨੂੰ ਦੱਸ ਦਿੰਦਾ, ਕਿਉਂਕਿ ਕਿਸੇ ਤਰ੍ਹਾਂ ਦੀ ਫਿਰ ਕੋਈ ਰਿਕਮੈਂਡੇਸ਼ਨ ਨਹੀਂ ਹੈ। ਇਸ ਵਿਸ਼ੇ ਤੇ ਜਿਨ੍ਹਾਂ ਦੇ ਚੰਗੇ ਰਿਜ਼ਲਟ ਨੇ ਉਹਨਾਂ 'ਚ ਫੋਲੀਓ ਗੋਲਡ ਆਪਣਾ ਆਉਂਦਾ ਹੈ ਜੀ। ਸ਼ੁਰੂਆਤੀ ਸਟੇਜ 'ਚ ਰਿਡੋਮਿਲ ਗੋਲਡ ਵੀ ਤੁਸੀਂ ਕਰ ਸਕਦੇ ਹੋ, ਤੇ ਬਾਇਰ ਦਾ ਪ੍ਰੋਫਾਈਲਰ ਆਉਂਦਾ ਹੈ ਜੀ, ਐਕਰੋਬੈਟ ਪਲੱਸ ਪੋਲੀਰਾਮ ਆਉਂਦਾ ਜੀ। ਇਹਨਾਂ ਸਾਰਿਆਂ ਦੇ ਚੰਗੇ ਰਿਜ਼ਲਟ ਨੇ। ਤੁਸੀਂ ਇਹਨਾਂ 'ਚੋਂ ਕੋਈ ਵੀ ਵਾਰੀ-ਵਾਰੀ, ਮਤਲਬ ਹਰ ਅੱਠ ਤੋਂ ਦਸ ਦਿਨਾਂ ਬਾਅਦ ਲੋੜ ਮੁਤਾਬਕ ਤੁਸੀਂ ਕਰ ਸਕਦੇ ਹੋ, ਉਹਦੇ ਨਾਲ ਤੁਹਾਡੇ ਰਿਜ਼ਲਟ ਜਿਹੜੇ ਤੁਹਾਨੂੰ ਚੰਗੇ ਮਿਲਦੇ ਨੇ। ਨੰਬਰ ਚਾਰ ਦੀ ਸਮੱਸਿਆ ਇਸ ਸਾਲ ਆ ਰਹੀ ਹੈ ਜੀ ਦੋ ਹਜ਼ਾਰ ਚੌਵੀ ਦੇ ਵਿੱਚ ਸੁੰਡੀ ਦੀ, ਜਿਹੜੇ ਕਹਿੰਦੇ ਸੁੰਡੀ ਕੰਟਰੋਲ ਨਹੀਂ ਹੋ ਰਹੀ। ਤਾਂ ਤੁਸੀਂ ਇਹ ਸੁੰਡੀ ਕੰਟਰੋਲ ਨਾ ਹੋਣ ਦਾ ਮੁੱਖ ਕਾਰਨ ਹੈ ਕਿ ਅਸੀਂ ਹਾਈ ਟੈਂਪਰੇਚਰ ਦੇ ਵਿੱਚ ਤੇ ਜ਼ਿਆਦਾ ਹਵਾ ਦੇ ਵਿੱਚ ਸਪਰੇਅ ਕਰ ਰਹੇ ਹਾਂ। ਹਵਾ ਵੀ ਕਾਫੀ ਤੇਜ਼ ਵਗ ਰਹੀ ਹੈ ਜੀ ਇਸ ਵਾਰ, ਤੇ ਟੈਂਪਰੇਚਰ ਵੀ ਜਿਹੜਾ ਦਿਨ ਵੇਲੇ ਹਾਈ ਆ। ਤੁਸੀਂ ਸੁੰਡੀ ਦਾ ਕੰਟਰੋਲ ਕਰਨ ਲਈ ਜਿਹੜੀ ਸਪਰੇਅ ਆ ਸਵੇਰੇ ਅੱਠ ਵਜੇ ਤੋਂ ਪਹਿਲਾਂ ਕੰਪਲੀਟ ਕਰ ਦਿਓ। ਅੱਠ ਵਜੇ ਤੋਂ ਪਹਿਲਾਂ ਸਪਰੇਅ ਕੰਪਲੀਟ ਕਰੋਗੇ ਤਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤੁਹਾਨੂੰ ਨਹੀਂ ਆਉਂਦੀ ਸੁੰਡੀ ਦੀ। ਹੁਣ ਸੁੰਡੀ ਲਈ ਤੁਸੀਂ ਕੋਰਾਜਨ ਲੈ ਸਕਦੇ ਹੋ, ਡੈਲੀਗੇਟ ਲੈ ਸਕਦੇ ਹੋ। ਇਹ ਤਾਂ ਸਭ ਨੂੰ ਪਤਾ ਹੈ ਕਿ ਡੈਲੀਗੇਟ ਤਾਂ ਕੋਰਾਜਨ ਜਿਹੜੀਆਂ ਲਗਭਗ ਹਰ ਤਰ੍ਹਾਂ ਦੀ ਸੁੰਡੀ ਜਿਹੜੀ ਉਹ ਤੁਹਾਡੀ ਕਰ ਕਰ ਦੇਣਗੇ ਟਮਾਟਰ ਦੇ ਵਿੱਚ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਜਦੋਂ ਫੁੱਲ ਮੂਨ ਹੁੰਦਾ, ਪੂਰਾ ਚੰਦਰਮਾ ਹੁੰਦਾ, ਉਸ ਤੋਂ ਦੋ ਜਾਂ ਤਿੰਨ ਦਿਨ ਬਾਅਦ ਤੁਸੀਂ ਸੁੰਡੀ ਵਾਲੀ ਸਪਰੇਅ ਜ਼ਰੂਰ ਕਰ ਦਿਓ, ਕਿਉਂਕਿ ਉਸ ਟਾਈਮ ਤੇ ਸੁੰਡੀ ਦਾ ਪ੍ਰਭਾਵ ਹੈ ਜਿਹੜਾ ਤੁਹਾਨੂੰ ਤੁਹਾਡੇ ਖੇਤਾਂ 'ਚ ਜ਼ਿਆਦਾ ਆਉਣਾ। ਇੱਕ ਸਮੱਸਿਆ ਹੋਰ ਆਉਂਦੀ ਹੈ ਜੀ, ਟਮਾਟਰ ਦੇ ਪੱਤੇ ਘੁੰਮਣੇ ਜੇ ਸ਼ੁਰੂ ਹੋ ਜਾਂਦੇ ਆ। ਉਹ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ ਵੀ ਉਹ ਹੈ ਕੀ ਹੈ ਤੇ ਉਹ ਉਹਦਾ ਕਾਰਨ ਮੁੱਖ ਤੌਰ ਤੇ ਕੀ ਹੁੰਦਾ। ਆਹ ਤੁਸੀਂ ਦੇਖੋ ਜੀ, ਇਹਦੇ ਪੱਤੇ ਉੱਪਰ ਨੂੰ ਸ਼ਰਿੰਕ ਹੋਣੇ ਸ਼ੁਰੂ ਹੋ ਗਏ ਬੂਟੇ ਦੇ, ਉੱਪਰ ਨੂੰ ਪੱਤੇ ਘੁੰਮ ਰਹੇ ਆ, ਹੇਠਾਂ ਤੋਂ ਉੱਪਰ ਨੂੰ ਗੋਲੇ ਬਣ ਰਹੇ ਆ। ਤਾਂ ਇਹ ਕੋਈ ਬਿਮਾਰੀ ਨਹੀਂ ਹੈ ਜੀ, ਇਹ ਉਸ ਟਾਈਮ ਤੇ ਹੁੰਦਾ ਜਦੋਂ ਤੁਹਾਡਾ ਫਰੂਟ ਹੈ ਜਿਹੜਾ ਜਾਂ ਬੂਟਾ ਜਿਹੜਾ ਪਾਣੀ ਦੀ ਡਿਮਾਂਡ ਜ਼ਿਆਦਾ ਕਰ ਰਿਹਾ ਹੁੰਦਾ ਤੇ ਤੁਹਾਡੇ ਖੇਤ ਜਿਹੜੇ ਖਾਲੀ ਡਰਾਈ ਹੁੰਦੇ ਆ। ਮਤਲਬ ਇਹ ਮੋਸਟਲੀ ਪਾਣੀ ਦੀ ਕਮੀ ਦੇ ਲੱਛਣ ਹੁੰਦੇ ਆ। ਜਦੋਂ ਬੂਟੇ ਨੂੰ ਝਟਕਾ ਵੱਜ ਜਾਂਦਾ ਨਾ, ਸਟ੍ਰੈਸ ਵੱਜ ਜਾਂਦਾ ਬੂਟੇ ਨੂੰ, ਉਦੋਂ ਇਹ ਬੂਟਾ ਇਸ ਤਰੀਕੇ ਦੇ ਲੱਛਣ ਵਿਖਾਉਣਾ ਸ਼ੁਰੂ ਕਰ ਦਿੰਦਾ। ਤਾਂ ਇਹਦੀ ਰਿਕਵਰੀ ਬਹੁਤ ਮੁਸ਼ਕਲ ਹੁੰਦੀ ਹੈ ਜੀ। ਇੱਕ ਵਾਰ ਜਦੋਂ ਤੁਸੀਂ ਵਾਟਰ ਸਟ੍ਰੈਸ ਲਵਾਤਾ ਪਲਾਂਟ ਨੂੰ, ਜ਼ਿਆਦਾ ਵਾਟਰ ਸਟ੍ਰੈਸ ਲੱਗ ਗਿਆ, ਤਾਂ ਫਿਰ ਇਹ ਪਲਾਂਟ ਰਿਕਵਰ, ਪੁਰਾਣੇ ਪੱਤੇ ਰਿਕਵਰ ਨਹੀਂ ਹੋ ਸਕਦੇ, ਨਵੇਂ ਪੱਤੇ ਤੁਹਾਡੇ ਸਹੀ ਨਿਕਲਣਗੇ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਿਓ ਕਿ ਪੱਤੇ ਇਸ ਤਰੀਕੇ ਨਾਲ ਘੁੰਮਦੇ ਆ ਤਾਂ ਤੁਸੀਂ ਪਾਣੀ ਲਾ ਦਿਓ ਜੀ ਖੇਤ ਨੂੰ। ਇਹਦੇ ਸਬੰਧ 'ਚ ਜੇ ਹੋਰ ਕੋਈ ਜਾਣਕਾਰੀ ਚਾਹੀਦੀ ਹੋਏ ਤਾਂ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਕੇ ਤੇ ਉਹਦੇ ਸੰਬੰਧ 'ਚ ਜਾਣਕਾਰੀ ਸਾਂਝੀ ਕਰਨ ਦੀ ਜਾਂ ਕਮੈਂਟਾਂ 'ਚ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।